ਅੱਜ ਸਾਡੇ ਨਾਲ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਕੀਲ ਵੀ ਹਨ ਅਤੇ ਡਿਬਰੂਗੜ੍ਹ ਜੇਲ੍ਹ ਤੋਂ ਆਏ ਹਨ ਤੇ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਕੋਈ ਵੱਡਾ ਸੰਦੇਸ਼ ਲੈ ਕੇ ਆਏ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਸੰਦੇਸ਼ ਲੈ ਕੇ ਆਏ ਹਨ ਸਿੱਖ ਕੌਮ ਲਈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ
ਖਾਲਸਾ ਜੀ, ਤੁਸੀਂ ਆਪਣੇ ਡਿਬਰੂਗੜ੍ਹ ਜੇਲ੍ਹ ਤੋਂ ਆਏ ਹੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮੁਲਾਕਾਤ ਕਰਕੇ ਕੀ ਸੰਦੇਸ਼ ਲੈ ਕੇ ਆਏ ਹੋ?
ਜੀ। ਹਾਂਜੀ ਹਾਂਜੀ ਦੇਖੋ, ਸੰਦੇਸ਼ ਇਹ ਲੈ ਕੇ ਆਏ ਹਾਂ ਕਿ ਉਹਨਾਂ ਨੇ, ਭਾਈ ਸਾਹਿਬ ਨੇ ਮੈਨੂੰ ਇਹ ਸਪਸ਼ਟ ਤੌਰ ਤੇ ਦੱਸਿਆ ਹੈ ਕਿ 16 ਫਰਵਰੀ ਨੂੰ ਉਹ ਮੁਲਾਕਾਤ ਦੇ ਲਈ ਜਿਹੜੇ ਅਸੀਂ ਮੁਲਾਕਾਤ ਵਾਲੇ ਕਮਰੇ 'ਚ ਆਏ ਸੀ, ਤਾਂ ਉਸ ਸਮੇਂ punjab sarkar ਦੇ ਕੁਝ ਅਧਿਕਾਰੀ ਜਿਹੜੇ ਨੇ ਉਹ ਜੇਲ੍ਹ ਦੇ ਅੰਦਰ ਜਿਹੜੇ ਉਹ ਦਾਖਲ ਹੋਏ ਤੇ ਅੱਗੇ ਫਿਰ ਜਾ ਕੇ ਇਹਨਾਂ ਦੀਆਂ ਬੈਰਕਾਂ ਵਿੱਚ ਚਲੇ ਗਏ। ਇਹ ਮੁਲਾਕਾਤ ਕਰਦੇ ਰਹੇ ਤੇ ਮੁਲਾਕਾਤ ਤੋਂ ਬਾਅਦ ਜਦੋਂ ਭਾਈ ਸਾਹਿਬ ਨੇ ਜਾ ਕੇ ਦੇਖਿਆ ਇਹਨਾਂ ਦੀ ਬੈਰਕਾਂ ਵਿੱਚ ਤੇ ਇਹਨਾਂ ਦੇ ਬਾਥਰੂਮ ਦੇ ਵਿੱਚ ਉਹ ਕੁਛ ਜਿਹੜੀਆਂ ਸੀਗੀਆਂ ਖੁਫੀਆ ਜਿਹੜੀਆਂ ਸੀ ਉਹ ਕੈਮਰੇ ਲਾਏ ਗਏ, ਜਿਹੜੇ ਕਿ ਖੁਫੀਆ ਕੈਮਰੇ ਸੀ, ਖੁਫੀਆ ਰਿਕਾਰਡਰ ਸੀ, ਖੁਫੀਆ ਸਮਾਰਟਫੋਨ ਸੀਗੇ। ਉਹ ਕਿਉਂਕਿ ਭਾਈ ਸਾਹਿਬ ਨੂੰ ਇਹਨਾਂ ਯੰਤਰਾਂ ਬਾਰੇ ਪਤਾ ਹੈਗਾ, ਇਹਨਾਂ ਨੇ ਦੇਖ ਲਏ, ਉਹ ਸਾਰੇ ਚੈੱਕ ਕਰ ਲਏ ਤੇ ਹੋਰ ਜਿਹੜੇ ਸੀ ਉੱਥੇ ਸਿੰਘ ਜਿਹੜੇ NSA ਦੇ ਅਧੀਨ ਡਿਟੇਨ ਕਰੇ ਹੈ, ਉਹਨਾਂ ਦੀਆਂ ਬੈਰਕਾਂ 'ਚ ਵੀ ਉਹੀ ਲਾਏ ਹੋਏ ਸੀ ਤੇ ਉਹ ਸਪਸ਼ਟ ਸੀਗਾ ਕਿ ਉਹ ਜਿਹੜੇ ਪੰਜਾਬ ਦੇ ਅਧਿਕਾਰੀ ਜਿਹੜੇ ਸੀ ਉੱਥੇ ਗਏ, ਉਹਨਾਂ ਨੇ ਉਹ ਲਾਏ ਸੀ। ਤੇ ਉਹ ਲਾਉਣ ਤੋਂ ਬਾਅਦ ਇਹਨਾਂ ਨੇ ਉਹ ਸਾਰਿਆਂ ਨੂੰ ਸੁਪਰਡੈਂਟ ਜੇਲ੍ਹ ਨੂੰ ਦੱਸਿਆ ਤੇ ਉੱਥੇ ਉਹਨਾਂ ਨੇ ਦੇਖਿਆ, ਉਹ ਸਾਰੇ ਉਹਨਾਂ ਨੇ ਕਬਜ਼ੇ ਦੇ ਵਿੱਚ ਲਏ ਤੇ ਉਹ ਸਾਰਿਆਂ ਦੇ ਨੰਬਰ ਵੀ ਲਿਖ ਕੇ ਭਾਈ ਸਾਹਿਬ ਨੇ ਆਪਦੇ ਹੱਥ ਨਾਲ ਅੰਗਰੇਜ਼ੀ ਦੇ ਵਿੱਚ ਜਿਹੜੀ ਆ ਚਿੱਠੀ ਹੈ, ਇਹ ਚਿੱਠੀ ਲਿਖ ਕੇ ਭਾਈ ਸਾਹਿਬ ਨੇ ਅੰਗਰੇਜ਼ੀ ਦੇ ਵਿੱਚ ਦਿੱਤੀ। ਇਸ ਦੇ ਵਿੱਚ ਉਹ ਸਾਰੀਆਂ ਡਿਵਾਈਸਿਸ ਦੀਆਂ ਨੰਬਰ ਲਿਖੇ ਹੋਏ ਨੇ ਕਿ ਫਲਾਣਾ ਨੰਬਰ, ਫਲਾਣਾ ਸਮਾਰਟਫੋਨ, ਫਲਾਣਾ ਉਹਦੀ ਚਿੱਪ, ਫਲਾਣਾ ਉਹ, ਇਹ ਸਭ ਚੀਜ਼ਾਂ ਜਿਹੜੀਆਂ ਨੇ ਉੱਥੋਂ ਬਰਾਮਦ ਕਰਕੇ ਜੇਲ੍ਹ ਅਥਾਰਟੀ ਨੂੰ ਦਿਖਾਈਆਂ ਗਈਆਂ।
ਜੀ। ਜਦੋਂ ਇਹ ਹਿਡਨ ਕੈਮਰੇ ਫਿੱਟ ਕੀਤੇ ਗਏ ਤੇ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਬਾਕੀ ਸਿੰਘ ਸਾਹਿਬ ਕਿੱਥੇ ਸੀਗੇ?
ਜਦੋਂ ਇਹ ਹਿਡਨ ਕੈਮਰੇ ਫਿੱਟ ਕੀਤੇ ਗਏ, ਭਾਈ ਅੰਮ੍ਰਿਤਪਾਲ ਸਿੰਘ ਮੁਲਾਕਾਤ ਦੇ ਲਈ ਜਿਹੜੇ ਸੀ ਉਹ ਮੁਲਾਕਾਤ ਵਾਲੇ ਕਮਰੇ 'ਚ ਆਏ ਹੋਏ ਸੀ। ਉਹ ਮੁਲਾਕਾਤ ਵਾਲੇ ਕਮਰੇ 'ਚ ਆਉਣਾ ਪੈਂਦਾ ਜਦੋਂ ਆਪਦੇ ਰਿਲੇਟਿਵ ਨਾਲ, ਬਲੱਡ ਰਿਲੇਸ਼ਨ ਨਾਲ ਗੱਲ ਕਰਦੇ ਆ, ਉਹ ਉੱਥੇ ਸੀ ਤੇ ਬਾਕੀ ਦੇ ਸਿੰਘ ਵੀ ਮੁਲਾਕਾਤਾਂ 'ਚ ਆਏ ਹੋਏ ਸੀਗੇ ਤੇ ਉਹ ਆਪਣੀ ਬੈਰਕ ਦੇ ਵਿੱਚ ਕੋਈ ਸਿੰਘ ਨਹੀਂ ਸੀ ਉਸ ਸਮੇਂ।
ਜੀ, ਤੇ ਫਿਰ ਉੱਥੇ ਉਹਨਾਂ ਦੀ ਤਲਾਸ਼ੀ ਨਹੀਂ ਹੋਈ ਜਿਹੜੇ ਉਹ ਹਿਡਨ ਕੈਮਰੇ ਲੈ ਕੇ ਗਏ ਉੱਥੋਂ ਡਿਉਢੀ ਵਿੱਚ, ਜੇਲ੍ਹ ਦੀ ਡਿਉਢੀ ਵਿੱਚ ਦੀ ਹਿਡਨ ਕੈਮਰੇ ਗਏ, ਉਹ ਜੋ ਵੀ ਕਰਮਚਾਰੀ ਗਏ ਉਹ ਕਿਵੇਂ ਪਹੁੰਚੇ ਉੱਥੇ ਅੰਦਰ?
ਦੇਖੋ, ਇਹੀ ਉੱਥੋਂ ਦਾ ਦਸਤੂਰ ਬਣਾਇਆ ਹੋਇਆ ਹੈ ਕਿ ਜਦੋਂ ਪੰਜਾਬ ਦੇ ਅਧਿਕਾਰੀ ਜਾਂਦੇ ਆ, ਉਹਨਾਂ ਦੀ ਤਲਾਸ਼ੀ ਨਹੀਂ ਲਈ ਜਾਂਦੀ, ਨਾ ਹੀ ਉਹਨਾਂ ਨੂੰ ਰੋਕਿਆ ਜਾਂਦਾ, ਨਾ ਹੀ ਉਹਨਾਂ ਨੂੰ ਚੈੱਕ ਕਰਿਆ ਜਾਂਦਾ। ਉਹ ਸਿੱਧੇ ਹੀ ਉਹਨਾਂ ਦੀਆਂ ਬੈਰਕਾਂ ਵਿੱਚ ਪਹੁੰਚ ਜਾਂਦੇ ਆ, ਉਹਨਾਂ ਦੇ ਬਾਥਰੂਮ 'ਚ ਪਹੁੰਚ ਜਾਂਦੇ ਆ। ਇਹ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਸੀਗਾ ਤੇ ਇਹ ਸਾਜ਼ਿਸ਼ ਜਿਹੜੀ ਸੀ, ਮੈਨੂੰ ਭਾਈ ਸਾਹਿਬ ਨੇ ਦੱਸਿਆ ਕਿ ਸਿਰਫ ਤੇ ਸਿਰਫ ਭਗਵੰਤ ਮਾਨ ਨੇ ਰਚੀ ਸੀ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ।
ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਕਿਸੇ ਸਮੇਂ ਵੀ ਉਹਨਾਂ ਨੂੰ ਜ਼ਹਿਰ ਦਵਾ ਸਕਦਾ ਹੈ। ਇਹ ਉਹਨੇ ਟ੍ਰੇਲਰ ਲਿਆ ਸੀ, ਟ੍ਰੇਲਰ ਲੈ ਕੇ ਉਹਨੇ ਕੀਤਾ ਕਿ ਅਸੀਂ ਇਸ ਤਰ੍ਹਾਂ ਦਾਖਲ ਹੋ ਕੇ ਕਰ ਸਕਦੇ ਹਾਂ ਤੇ ਕੱਲ੍ਹ ਨੂੰ ਅਸੀਂ ਜਿਹੜੀ ਹੈਗੀ ਆ ਉਹ ਭੋਜਨ ਦੇ ਵਿੱਚ, ਖਾਣੇ ਦੇ ਵਿੱਚ ਜ਼ਹਿਰ ਦੇ ਸਕਦੇ ਹਾਂ। ਉਹ ਜ਼ਹਿਰ ਦੇ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਹੋਰ ਸਿੰਘਾਂ ਨੂੰ ਕਤਲ ਕਰਨਾ ਚਾਹੁੰਦੇ ਨੇ। ਤੇ ਉਹ ਕਹਿੰਦੇ ਨੇ, ਭਾਈ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਮਰਨੋਂ ਨਹੀਂ ਡਰਦੇ, ਅਸੀਂ ਸ਼ਹੀਦੀ ਪਾਉਣੋਂ ਨਹੀਂ ਡਰਦੇ, ਪਰੰਤੂ ਅਸੀਂ ਪੰਜਾਬ ਦੀ ਪਾਕ ਪਵਿੱਤਰ ਧਰਤੀ ਤੇ ਸ਼ਹੀਦੀ ਪਾਉਣਾ ਚਾਹੁੰਦੇ ਹਾਂ। ਅਸੀਂ ਅਸਾਮ ਦੇ ਵਿੱਚ ਸ਼ਹੀਦੀ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਫਿਰ ਇਹ ਭਗਵੰਤ ਮਾਨ ਅਸਾਮ ਦੇ ਉਹਨਾਂ ਦੇ ਮੋਢਿਆਂ ਤੇ ਰੱਖ ਕੇ ਖੇਡੂਗਾ, ਉਹਨਾਂ ਤੇ ਕਹੂਗਾ ਕਿ ਇਹਨਾਂ ਨੇ ਇਹਨਾਂ ਨੂੰ ਕਤਲ ਕਰਤਾ, ਇਹਨਾਂ ਨੇ ਇਹਨਾਂ ਦੀ ਸ਼ਹੀਦੀ ਕਰੀ। ਇਸ ਲਈ ਅਸੀਂ ਉਹ ਸਾਡੀ ਜੇਲ੍ਹ ਤਬਦੀਲ ਕੀਤੀ ਜਾਵੇ, ਪੰਜਾਬ ਦੀ ਕਿਸੇ ਜੇਲ੍ਹ ਵਿੱਚ ਤਬਦੀਲ ਕਰ ਦੇ, ਜਿੱਥੇ ਸਾਨੂੰ ਚੁਰਾਹੇ ਵਿੱਚ ਫਾਂਸੀ ਦੇਣੀ ਹੈ ਫਾਂਸੀ ਦੇ ਦੇ, ਉਹ ਸਾਨੂੰ ਮਾਰਨਾ ਤਾਂ ਮਾਰ ਦੇ, ਅਸੀਂ ਉਸ ਤੋਂ ਬਿਲਕੁਲ ਨਹੀਂ। ਪਰੰਤੂ ਆਹ ਜਿਹੜੀ ਉਹ ਚਾਲ ਚੱਲ ਰਿਹਾ ਕਿ ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਬੜੀ ਜਿਹੜੀ ਹੈਗੀ ਆ ਨੀਚ ਤੇ ਗਲਤ ਹਰਕਤ ਹੈ। ਇਸ ਦੇ ਲਈ ਉਹ ਸਾਡੀ ਜੇਲ੍ਹ ਜਿਹੜੀ ਆ ਤੁਰੰਤ ਤਬਦੀਲ ਕੀਤੀ ਜਾਵੇ। 16 ਫਰਵਰੀ ਤੋਂ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰੀ ਹੋਈ ਹੈ। ਉਹਦੇ ਵਿੱਚੋਂ ਜਿਹੜਾ ਇਹ ਹਰਜੀਤ ਸਿੰਘ ਹੈ, ਹਰਜੀਤ ਸਿੰਘ ਇਹਨਾਂ ਦੇ ਚਾਚਾ ਜੀ ਨੇ, ਉਹ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਦੀ ਸ਼ੂਗਰ ਘਟਣੀ ਸ਼ੁਰੂ ਹੋ ਗਈ, ਗੰਭੀਰ ਹਾਲਤ ਵਿੱਚ ਨੇ। ਭਾਈ ਕੁਲਵੰਤ ਸਿੰਘ ਰਾਉਂਕੇ ਜਿਹੜਾ ਕਿ ਉਹ ਪਹਿਲਾਂ ਮਿਰਗੀ ਦੇ ਦੌਰੇ ਪੈਂਦੇ ਸੀ, ਉਹ ਦੌਰੇ ਕਰਕੇ 17 ਤਰੀਕ ਨੂੰ ਦੌਰਾ ਪਿਆ, 17 ਫਰਵਰੀ ਨੂੰ, ਉਹਦੇ ਕਰਕੇ ਜ਼ਬਾਨ ਤੇ ਕੱਟ ਆ ਗਿਆ, ਜੀਭ ਤੇ ਕੱਟ ਆ ਗਿਆ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਬਸੰਤ ਸਿੰਘ, ਉਹ ਬਸੰਤ ਸਿੰਘ ਨੇ ਪਾਣੀ ਵੀ ਛੱਡਿਆ ਹੋਇਆ ਤੇ ਉਹ ਬੜੀ ਗੰਭੀਰ ਹਾਲਤ ਵਿੱਚ ਹੈ, ਬੜੀ ਗੰਭੀਰ ਹਾਲਤ ਬਣੀ ਹੋਈ ਹੈ ਸਰਦਾਰ ਬਸੰਤ ਸਿੰਘ ਦੀ, ਸਰਦਾਰ ਹਰਜੀਤ ਸਿੰਘ ਦੀ ਤੇ ਭਾਈ ਕੁਲਵੰਤ ਸਿੰਘ ਰਾਉਂਕੇ ਦੀ।
ਇਹ ਭਾਈ ਅੰਮ੍ਰਿਤਪਾਲ ਸਿੰਘ ਵਗੈਰਾ ਨੂੰ ਕਿੱਦਾਂ ਪਤਾ ਲੱਗਿਆ ਵੀ ਉਹਨਾਂ ਦੇ ਕੈਮਰੇ, ਹਿਡਨ ਕੈਮਰੇ ਫਿੱਟ ਹੋ ਗਏ ਨੇ ਉਹਨਾਂ ਦੀਆਂ ਬੈਰਕਾਂ 'ਚ? ਕਿਸ ਤਰ੍ਹਾਂ ਉਹਨਾਂ ਨੂੰ ਇਹ ਪਤਾ ਲੱਗਿਆ?
ਉਹਨਾਂ ਨੂੰ ਇਸ ਤਰ੍ਹਾਂ ਪਤਾ ਲੱਗਿਆ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੀ ਬੈਰਕ ਦੇ ਵਿੱਚ ਗਏ, ਉੱਥੇ ਨਵੇਂ ਬਲਬ ਲਾਏ ਹੋਏ ਸੀ, ਉਹ ਬਲਬ ਉੱਥੇ ਪਹਿਲਾਂ ਹੀ ਲੱਗੇ ਹੋਏ ਸੀ।
ਜੀ।
ਉਹਨਾਂ ਨੇ ਕਿਹਾ ਨਵੇਂ ਬਲਬ ਦੀ, ਜਦੋਂ ਉਹਨਾਂ ਨੇ ਉਹ ਬਲਬ ਨੂੰ ਦੇਖਿਆ ਤਾਂ ਉਸ ਤੋਂ ਬਲਬ ਦੇ ਵਿੱਚੋਂ ਇਹ ਸਪਸ਼ਟ ਹੋ ਗਿਆ ਕਿ ਜਿਹੜੇ ਉਹ ਬਲਬ ਲਾਏ ਹੋਏ ਸੀਗੇ, ਉਹ ਬਲਬਾਂ ਦੇ ਵਿੱਚ ਹਿਡਨ ਕੈਮਰੇ ਜਿਹੜੇ ਸੀ, ਹਿਡਨ ਕੈਮਰੇ ਲਾਏ ਹੋਏ ਸੀ।
ਤੇ ਜੋ ਤੁਸੀਂ ਆਹ ਚਿੱਠੀ ਦਿਖਾ ਰਹੇ ਹੋ, ਫਿਰ ਇਹ ਚਿੱਠੀ ਉਸ ਤੋਂ ਬਾਅਦ ਹੀ ਕਿਹਨੂੰ ਦਿੱਤੀ ਗਈ ਇਹ ਚਿੱਠੀ?
ਇਹ 16 ਤਰੀਕ ਨੂੰ ਹੀ ਦਿੱਤੀ ਗਈ, ਸੁਪਰਡੈਂਟ ਜੇਲ੍ਹ ਨੂੰ ਦਿੱਤੀ ਗਈ ਤੇ ਇਹ ਐਡਰੈਸ ਕੀਤੀ ਗਈ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ। ਤੇ ਉਹਨਾਂ ਨੇ ਸਾਰਾ ਕੁਛ ਇਹਦੇ 'ਚ ਨੰਬਰ ਵੀ ਲਿਖੇ, ਹੋਰ ਵੀ ਲਿਖੇ। ਜੇਲ੍ਹ ਸੁਪਰਡੈਂਟ ਨੇ ਆਪਣੇ ਦਸਤਖਤ ਕਰਕੇ, ਆਪਣੀ ਮੋਹਰ ਲਾ ਕੇ ਉਹ ਜਿਹੜੀ ਚਿੱਠੀ ਸੀ ਸਿੱਧੇ DC Amritsar ਨੂੰ ਭੇਜਤੀ ਤੇ ਇਹਨਾਂ ਨੂੰ ਉਸ ਦੀ ਨਕਲ ਦੇਤੀ 17 ਤਰੀਕ ਨੂੰ।
ਜੀ।
ਇਹ ਡਿਸਕਲੋਜ਼ਰ ਜਿਹੜੀ ਸੀ 16 ਨੂੰ ਹੀ ਕਰ ਦਿੱਤੀ ਗਈ ਤੇ ਇਹ ਕਹਿੰਦੇ ਨੇ ਕਿ ਜੀ 17 ਨੂੰ ਆ ਕੇ ਉੱਥੋਂ ਜਿਹੜੀ ਅਸਾਮ police ਸੀ ਉਹਨੇ ਲੱਭ ਲਏ, ਉਹ ਇਹਨਾਂ ਦੇ ਕਬਜ਼ੇ ਸੀ। ਹੋਰ ਉਹ ਸਾਰੀ ਬੇਬੁਨਿਆਦ ਤੇ ਝੂਠੀ ਕਹਾਣੀ ਬਣਾਈ ਗਈ ਹੈ, ਜਦੋਂ ਇਹ ਸਪਸ਼ਟ ਡਾਕੂਮੈਂਟਰੀ ਪ੍ਰੂਫ ਹੈ ਜਿਹਦੇ 'ਚ 16 ਤਰੀਕ ਨੂੰ ਇਹਨਾਂ ਨੇ ਨੰਬਰ ਲਿਖ ਕੇ ਸਾਰਾ ਕੁਝ ਆਊਟ ਕਰਤਾ ਸੀ। ਸੁਪਰਡੈਂਟ ਜਿਹੜਾ ਹੈ ਡਿਬਰੂਗੜ੍ਹ ਸੈਂਟਰਲ ਜੇਲ੍ਹ ਦਾ, ਉਹਨੇ ਮੰਨਿਆ ਕਿ ਕੋਈ ਚੀਜ਼ ਬਰਾਮਦ ਨਹੀਂ ਹੋਈ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਾਂ ਹੋਰ ਸਿੰਘਾਂ ਤੋਂ। ਇਹ ਕਹਾਣੀ ਜਿਹੜੀ ਹੈ ਸਰਾਸਰ ਝੂਠੀ ਹੈ।
ਪਰ ਫਿਰ ਇਹ ਜਿਹੜੇ ਹਿਡਨ ਕੈਮਰੇ ਸੀਗੇ ਜਾਂ ਜੋ ਵੀ ਵਸਤੂਆਂ ਉੱਤੇ ਚੀਜ਼ਾਂ ਮਿਲੀਆਂ ਨੇ, ਫਿਰ ਇਹ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਉੱਤੇ ਹੀ ਕਿਉਂ ਕੇਸ ਰਜਿਸਟਰ ਕਰ ਦਿੱਤਾ ਗਿਆ?
ਨਹੀਂ, ਕੋਈ ਕੇਸ ਰਜਿਸਟਰ ਨਹੀਂ ਹੋਇਆ। ਕੇਸ ਰਜਿਸਟਰ ਕਰਨ ਦਾ ਮਤਲਬ ਉਹਨਾਂ ਨੇ ਸਟੋਰੀ ਬਣਾਈ ਹੈ, ਕੇਸ ਕੋਈ ਨਹੀਂ ਰਜਿਸਟਰ ਕਰਿਆ।
ਜੀ। ਜੀ।
ਉਹ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਸਟੋਰੀ ਬਣਾਈ ਹੈ ਤੇ ਭਗਵੰਤ ਮਾਨ ਦੀ ਸਰਕਾਰ ਦੀ ਕਹਿਣ ਤੇ, ਭਗਵੰਤ ਮਾਨ ਦੇ ਕਹਿਣ ਤੇ ਕੇਸ ਰਜਿਸਟਰ ਨਹੀਂ ਹੋਇਆ। ਸੁਪਰਡੈਂਟ ਨੇ ਖਾਸ ਤੌਰ ਤੇ ਆਪਣੀ ਰਿਪੋਰਟ ਦਿੱਤੀ ਹੈ ਵੀ ਇਹਨਾਂ ਤੋਂ ਕੋਈ ਬਰਾਮਦਗੀ ਨਹੀਂ ਹੋਈ।
ਜੀ।
ਹਾਂ।
ਤੇ ਇਹ ਜੋ ਭੁੱਖ ਹੜਤਾਲ ਚੱਲ ਰਹੀ ਹੈ ਅੰਦਰ, ਜਿਵੇਂ ਤੁਸੀਂ ਕਹਿੰਦੇ ਹੋ ਭਾਈ ਬਸੰਤ ਹੋਰਾਂ ਨੇ ਪਾਣੀ ਵੀ ਨਹੀਂ ਲੈ ਰਹੇ, ਤੇ ਇਹ ਫਿਰ ਭੁੱਖ ਹੜਤਾਲ ਹੈ ਕਿ ਜਾਂ ਮਰਨ ਵਰਤ ਸ਼ੁਰੂ ਕੀਤਾ ਹੋਇਆ?
ਹਾਂ, ਨਹੀਂ, ਮਰਨ ਵਰਤ ਸ਼ੁਰੂ ਕਰਿਆ ਹੋਇਆ ਜੀ, ਹੰਗਰ ਸਟ੍ਰਾਈਕ ਟੂ ਡੈਥ।
ਠੀਕ ਹੈ। ਤੇ ਕੀ ਹਾਲਤ ਹੈ ਹੁਣ ਉੱਥੇ ਸਿੰਘਾਂ ਦੀ?
ਦੇਖੋ, ਤਿੰਨਾਂ ਦੀ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸਰਦਾਰ ਬਸੰਤ ਸਿੰਘ ਦੀ, ਸਰਦਾਰ ਹਰਜੀਤ ਸਿੰਘ ਦੀ ਤੇ ਭਾਈ ਕੁਲਵੰਤ ਸਿੰਘ ਰਾਊਂਕੇ ਦੀ। ਤੇ ਦੂਜੇ ਸਿੰਘਾਂ ਦੀ ਵੀ ਜਦੋਂ ਇੰਨਾ ਚਿਰ 16 ਤੋਂ ਫਰਵਰੀ ਤੋਂ ਚੱਲ ਰਹੀ ਹੈ ਤਾਂ ਹਾਲਤ ਤਾਂ ਜਿਹੜੀ ਆ ਉਹ ਕ੍ਰਿਟੀਕਲ ਤੇ ਗੰਭੀਰ ਹੁੰਦੀ ਉਹ ਹੁੰਦੀ ਹੈ। ਇੱਕ ਡੰਗ ਰੋਟੀ ਤੋਂ ਬਿਨਾਂ ਰਹਿਣਾ ਔਖਾ, ਤੇ ਜਿਹੜੇ ਇੰਨੇ ਦਿਨਾਂ ਤੋਂ 16 ਫਰਵਰੀ ਤੋਂ ਚੱਲ ਰਹੇ ਨੇ, ਅੱਜ 23 ਫਰਵਰੀ ਹੋ ਗਈ ਤੇ 23 ਫਰਵਰੀ ਤੱਕ ਉਹ ਹਾਲਤ ਤਾਂ ਗੰਭੀਰ ਹੈ। ਕਿਸੇ ਥਾਂ, ਕਿਸੇ ਵੇਲੇ, ਕਿਸੇ ਸਮੇਂ ਵੀ ਚ ਜਾਨੀ ਨੁਕਸਾਨ ਹੋ ਸਕਦਾ, ਕੋਈ ਮਿਸ ਹੈਪਨਿੰਗ ਹੋ ਸਕਦੀ ਹੈ, ਜਾਨ ਚਲੀ ਜਾ ਸਕਦੀ ਹੈ, ਬਹੁਤ ਗੰਭੀਰ ਹਾਲਤ ਹੈ।
ਇਹਦੇ ਲਈ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਔਰ ਭਾਈ ਸਾਹਿਬ ਨੇ ਸਪਸ਼ਟ ਕਿਹਾ ਕਿ ਇਹਦੇ ਲਈ ਮੈਂ ਸਿਰਫ ਤੇ ਸਿਰਫ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਉਂਦਾ।
ਤੇ ਜੋ ਭਗਵੰਤ ਮਾਨ ਹੈ ਤੇ ਉਹ ਪੰਜਾਬ ਦਾ ਮੁੱਖ ਮੰਤਰੀ ਹੈ, ਪਰ ਉੱਥੋਂ ਦਾ ਸਟੇਟ ਦਾ ਮੁੱਖ ਮੰਤਰੀ ਹੋਰ ਹੈ, ਤੇ ਇਹ ਫਿਰ ਉਹਨਾਂ ਨੂੰ ਹੀ ਕਿਉਂ ਜ਼ਿੰਮੇਵਾਰ ਠਹਿਰਾਇਆ ਜਾਂਦਾ?
ਔਰ ਇਹ ਜ਼ਿੰਮੇਵਾਰ ਇਸ ਲਈ ਠਹਿਰਾਇਆ ਜਾਂਦਾ ਹੈ ਕਿ ਭਗਵੰਤ ਮਾਨ ਨੇ NSA Bhagwant Mann ਦੀ ਰਿਕਮੈਂਡੇਸ਼ਨ ਤੇ ਲੱਗੀ ਹੈ।
ਜੀ।
ਅਜੇ ਜਿਹੜੀ ਹੁੰਦੀ ਹੈ ਉਹ ਲਾਉਣ, ਜਿਸ ਤਰ੍ਹਾਂ ਗਵਰਨਰ ਭਗਵੰਤ ਮਾਨ ਦੇ ਤੇ ਕਿਸੇ ਚੇਅਰਮੈਨ ਨੂੰ ਲਾਉਂਦਾ, ਹੋਰ ਨੂੰ ਲਾਉਂਦਾ, ਸਹੁੰ ਉਹਨੂੰ ਗਵਰਨਰ ਚੁਕਾਉਂਦਾ, ਪਰੰਤੂ ਉਹ ਗਵਰਨਰ ਦੀ ਕਾਰਵਾਈ ਨਹੀਂ ਹੁੰਦੀ, ਉਹ ਭਗਵੰਤ ਮਾਨ ਦੀ ਉਹ ਹੁੰਦੀ ਹੈ।
ਜੀ। ਜੀ।
ਸੋ ਜਦੋਂ NSA Bhagwant Mann ਨੇ ਲਾਇਆ ਤੇ ਵਜ਼ੀਰ ਜਿਹੜੇ ਨੇ ਜਾਂ ਉਹਨਾਂ ਨੂੰ ਕਾਨੂੰਨੀ ਜਾਣਕਾਰੀ ਨਹੀਂ, ਜਾਂ ਉਹ ਝੂਠ ਝੂਠ ਜਮਾਂ ਝੂਠੇ ਨੇ, ਝੂਠ ਦੇ ਪੁਲੰਦੇ ਬਣਾ ਕੇ ਇੱਥੇ ਉਹ ਦੇ ਰਹੇ ਨੇ ਇੰਟਰਵਿਊ। ਤੇ ਜਦੋਂ ਭਗਵੰਤ ਮਾਨ ਨੇ ਲਾਇਆ, ਇਹ ਅਸਾਮ ਗਵਰਨਮੈਂਟ ਕੋਲੇ ਤਾਂ ਕੋਈ ਕੇਸ ਹੀ ਨਹੀਂ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹ ਕਾਹਦੇ ਲਈ ਜੇਲ੍ਹ 'ਚ ਰੱਖਣਗੇ ਡਿਬਰੂਗੜ੍ਹ? ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਰੱਖੇ ਹੋਏ ਆ ਉਹ ਭਗਵੰਤ ਮਾਨ ਦੇ ਕਹਿਣ ਤੇ ਰੱਖੇ ਆ। ਭਗਵੰਤ ਮਾਨ ਨੇ ਜਿਹੜਾ ਹੈਗਾ ਉਹ NSA ਲਾਇਆ ਹੋਇਆ, ਇਹਦੇ ਲਈ ਭਗਵੰਤ ਮਾਨ ਹੀ ਜ਼ਿੰਮੇਵਾਰ ਹੈ। ਜਿਹੜਾ ਭਾਈ ਸਾਹਿਬ ਕਹਿ ਰਹੇ ਨੇ ਉਹ ਬਿਲਕੁਲ ਸਹੀ ਤੇ ਠੀਕ, ਕਾਨੂੰਨੀ ਤੌਰ ਤੇ ਦਰੁਸਤ ਤੌਰ ਤੇ ਜਿਹੜਾ ਹੈਗਾ ਉਹ ਕਹਿ ਰਹੇ।
ਭਗਵੰਤ ਮਾਨ ਦੇ ਕੈਬਨਿਟ ਮੰਤਰੀ ਬੈਂਸ ਹਰਜੋਤ ਬੈਂਸ ਨੇ, ਉਹ ਕਹਿ ਰਹੇ ਵੀ ਨਾ ਤਾਂ ਅਸੀਂ NSA ਲਾਈ ਹੈ, ਨਾ ਹੀ ਅਸੀਂ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ। ਕੀ ਇਹ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ ਨਾਲੋਂ ਵੱਡਾ ਝੂਠ ਕੋਈ ਹੋ ਨਹੀਂ ਸਕਦਾ ਔਰ ਹੈਰਾਨੀ ਦੀ ਗੱਲ ਹੈ ਕਿ ਹਰਜੋਤ ਬੈਂਸ ਇੰਨਾ ਵੱਡਾ ਝੂਠ ਜਿਹੜਾ ਉਹ ਬੋਲ ਰਿਹਾ ਤੇ ਉਹ ਝੂਠ ਜਿਹੜਾ ਉਹ ਆਪਣੀ ਇੰਟਰਵਿਊ ਦੇ ਵਿੱਚ ਦੇ ਰਿਹਾ। ਉਹ ਕਾਗਜ਼ ਪੱਤਰ ਨਸ਼ਰ ਕਰਨ ਜਿਹਦੇ 'ਚ ਸੈਂਟਰ ਨੇ ਲਾਈ ਹੈ, ਉਹ ਕਾਗਜ਼ ਪੱਤਰ ਦਿਖਾ ਕੇ ਬਖੂਬੀ ਪਾਸੇ ਹੋ ਜਾਣ। ਉਹ ਕਾਗਜ਼ ਜਦੋਂ ਦੇਖੋਗੇ, ਮੈਂ ਜੇਲ੍ਹ 'ਚ ਦੇਖੇ ਆ, ਉਹ ਸਾਰੇ ਕਾਗਜ਼ਾਂ ਦੇ ਵਿੱਚ ਭਗਵੰਤ ਮਾਨ ਲਿਖਿਆ ਹੋਇਆ, ਉਹ ਤਾਂ ਮੇਰੇ ਆਪ ਦੇ ਦੇਖਣ ਦੀ ਚੀਜ਼ ਹੈ। ਤੇ ਹਰਜੋਤ ਬੈਂਸ ਜਿਹੜਾ ਹੈ ਇੰਨਾ ਵੱਡਾ ਝੂਠ ਜਿਹੜਾ ਹੈ ਉਹ ਸਾਰੀ ਪਬਲਿਕ ਨੂੰ ਦੇ ਰਿਹਾ। ਇੱਕ ਵਜ਼ੀਰ ਦੇ ਲਈ ਇੰਨਾ ਝੂਠ ਬੋਲਣਾ ਸ਼ੋਭਦਾ ਨਹੀਂ ਹੈ। ਉਹਦੀ ਇਹ ਸਾਰੀ ਕਹਾਣੀ ਜਿਹੜੀ ਹੈਗੀ ਆ ਉੱਥੇ ਦੋ ਅੱਖਰ ਕਹੇ ਤੇ ਡਾਕੂਮੈਂਟਰੀ ਪ੍ਰੂਫ ਹੁੰਦਾ, ਇਹਦਾ ਦਸਤਾਵੇਜ਼ੀ ਜਿਹੜੇ ਸਬੂਤ ਹੁੰਦਾ ਇਹਦਾ ਵੀ ਕਿਹਨੇ ਲਾਈ ਹੈ। ਇਹ ਜ਼ੁਬਾਨੀ ਕਹਿਣ ਨਾਲ ਨਹੀਂ ਲੱਗਦੀ ਹੁੰਦੀ ਮੈਂ ਕਹਿਤਾ ਜਾਂ ਕਿਸੇ ਹੋਰ ਨੇ ਕਹਿਤਾ। ਸੋ ਸਪਸ਼ਟ ਤੌਰ ਤੇ ਜਿਹੜੀ ਹੈਗੀ ਆ ਉਹਨੇ ਲਾਏ ਹੋਏ ਆ, ਉਹਦੇ ਦਸਤਖਤ ਹੈ ਭਗਵੰਤ ਮਾਨ ਦੇ ਸਰਕਾਰ ਵੱਲੋਂ ਮਨਜ਼ੂਰ ਕੀਤੀ ਹੋਈ ਹੈ। ਹਰਜੋਤ ਬੈਂਸ ਦਾ ਬਿਆਨ ਮੁਕੰਮਲ ਤੌਰ ਤੇ 101% ਝੂਠ ਹੈ।
ਸਰਦਾਰ ਰਾਜਦੇਵ ਸਿੰਘ ਖਾਲਸਾ ਜੀ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਭਗਵੰਤ ਮਾਨ ਬਾਰੇ ਕੀ ਕਿਹਾ ਤੇ ਸਿੱਖ ਕੌਮ ਨੂੰ ਕੀ ਸੰਦੇਸ਼ ਦਿੱਤਾ?
ਭਾਈ ਸਾਹਿਬ ਨੇ ਕਿਹਾ ਕਿ ਇਕੱਲਾ ਭਗਵੰਤ ਮਾਨ ਜਿਹੜਾ ਉਹ ਜ਼ਿੰਮੇਵਾਰ ਹੈ ਸਭ ਕਾਸੇ ਲਈ। ਕਿਸੇ ਦੀ ਸ਼ਹੀਦੀ ਹੁੰਦੀ ਹੈ, ਕੋਈ ਮਿਸਹੈਪਨਿੰਗ ਹੁੰਦੀ ਹੈ, ਕੋਈ ਜਾਨੀ ਨੁਕਸਾਨ ਹੁੰਦਾ ਕਿਸੇ ਵੀ ਸਿੰਘ ਦਾ, ਭਾਈ ਸਾਹਿਬ ਦਾ ਜਾਂ ਹੋਰ ਜਿਹੜੇ ਸਿੰਘ ਉੱਥੇ ਜੇਲ੍ਹ ਦੇ ਵਿੱਚ ਨੇ, ਤਾਂ ਉਸ ਦੇ ਲਈ ਸਿਰਫ ਤੇ ਸਿਰਫ ਭਗਵੰਤ ਮਾਨ ਹੀ ਜਿਹੜਾ ਹੈ ਜ਼ਿੰਮੇਵਾਰ ਹੋਵੇਗਾ। ਉਹਨਾਂ ਨੇ ਸਾਰੇ ਸਿੰਘਾਂ ਨੂੰ ਇਹ ਸੰਦੇਸ਼ ਦਿੱਤਾ ਕਿ ਉਹ ਜਾਬਤੇ ਦੇ ਵਿੱਚ ਰਹਿ ਕੇ ਤੇ ਅਮਨ ਅਮਾਨ ਨਾਲ ਇਹ ਰੋਸ ਇਸ ਦੇ ਵਿੱਚ ਜ਼ਾਹਰ ਕਰਨ। ਉਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਅਮਨ ਅਮਾਨ ਨਾਲ ਇਹ ਅੰਮ੍ਰਿਤ ਛਕਾ ਰਹੇ ਸੀ, ਅਮਨ ਅਮਾਨ ਨਾਲ ਇਹ ਅਸੀਂ ਨਸ਼ਾ ਛਡਾ ਰਹੇ ਸੀ ਤੇ ਹੁਣ ਵੀ ਸਾਡਾ ਜਿਹੜਾ ਹੈ ਹਿੰਸਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਅਸੀਂ ਕੀ ਕਹਿੰਦੇ ਆ ਹਿੰਸਾ ਦੇ ਨਾਲ ਕਾਨੂੰਨੀ ਤਰੀਕੇ ਨਾਲ ਸਾਰੇ ਕੰਮ ਕਰ ਰਹੇ ਸੀ। ਤੇ ਸਾਰਿਆਂ ਨੂੰ ਸੰਦੇਸ਼ ਇਹ ਹੈ ਕਿ ਉਹ ਅਮਨ ਅਮਾਨ ਰੱਖ ਕੇ ਆਪਣਾ ਜਿਹੜਾ ਹੈ ਰੋਸ ਪ੍ਰਗਟ ਕਰਨ, ਕਿਉਂਕਿ ਬੜਾ ਵੱਡਾ ਇਹ ਜਿਹੜਾ ਹੈਗਾ ਗੰਭੀਰ ਸਮਾਂ, ਇਸ ਦੇ ਵਿੱਚ ਕੁਛ ਵੀ ਹੋ ਸਕਦਾ, ਸ਼ਹੀਦੀਆਂ ਵੀ ਹੋ ਸਕਦੀਆਂ। ਜਿਹੜਾ ਕਿ ਪਹਿਲੇ ਘੱਲੂਘਾਰੇ ਜਿਹੜੇ ਸੀਗੇ ਉਹ ਹਥਿਆਰਾਂ ਨਾਲ ਲੜੇ ਜਾਂਦੇ ਸੀ, ਇਹ ਘੱਲੂਘਾਰਾ ਅਮਨ ਅਮਾਨ ਦਾ ਘੱਲੂਘਾਰਾ ਹੈ। ਭਾਈ ਸਾਹਿਬ ਨੇ ਇਹ ਵੀ ਸੰਦੇਸ਼ ਦਿੱਤਾ ਕਿ ਸਾਡਾ ਹਿੰਦੂ ਕੌਮ ਨਾਲ ਕਿਸੇ ਕੌਮ ਨਾਲ ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ, ਇਹ ਸਭ ਫਰਜ਼ੀ ਗੱਲਾਂ ਬਣਾਈਆਂ ਗਈਆਂ ਨੇ। ਅਸੀਂ ਸਿਰਫ ਆਪਣਾ ਅੰਮ੍ਰਿਤ ਪ੍ਰਚਾਰ ਕਰ ਰਹੇ ਹਾਂ ਤੇ ਆਪਣਾ ਨਸ਼ਾ ਛਡਾ ਰਹੇ ਹਾਂ ਤੇ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਹਾਂ, ਜਿਹੜਾ ਕਿ ਸਾਡਾ ਕਾਨੂੰਨੀ ਹੱਕ ਹੈ। ਸੋ ਇਹ ਭਗਵੰਤ ਮਾਨ ਜਿਹੜਾ ਹੈ ਸਿੱਖੀ ਦੇ ਵਿਰੁੱਧ ਬੜਾ ਵੱਡਾ ਸ਼ੜਯੰਤਰ ਰਚਿਆ ਤੇ ਬੜੀ ਵੱਡੀ ਕਾਰਵਾਈ ਕੀਤੀ ਹੈ। ਇਹ ਭਗਵੰਤ ਮਾਨ ਜਿਹੜਾ ਹੈ ਹੁਣ ਸਾਡੀ ਰੋਟੀ ਦੇ ਵਿੱਚ ਜੇ ਇੱਥੇ ਭੁੱਖ ਹੜਤਾਲ ਨਾ ਕਰਦੇ ਤਾਂ ਇਹ ਜ਼ਹਿਰ ਦੇ ਕੇ ਮੈਨੂੰ ਤੇ ਬਾਕੀ ਸਿੰਘਾਂ ਨੂੰ ਖਤਮ ਕਰਨਾ ਚਾਹੁੰਦਾ ਹੈ ਤੇ ਕਿਸੇ ਵੇਲੇ ਵੀ ਜਿਹੜਾ ਹੈਗਾ ਇਹ ਖਤਮ ਕਰਦਾ, ਸਾਨੂੰ ਕਤਲ ਕਰਨ ਦੀ ਚਾਲ ਬਣਾਈ ਹੈ ਇਸਨੇ। ਇਹ ਜਿਹੜੇ ਗੁਪਤ ਕੈਮਰੇ ਲਾਏ ਨੇ ਤੇ ਸਾਰਾ ਜਿਹੜਾ ਹੈ, ਇਸ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ। ਉਹਨਾਂ ਸਾਰੀ ਕੌਮ ਨੂੰ ਸੰਦੇਸ਼ ਦਿੱਤਾ ਹੈ ਕਿ ਬਚਤ ਹੈ ਕਿ ਸ਼ਾਂਤਮਈ ਢੰਗ ਨਾਲ ਰੋਸ ਪ੍ਰਗਟ ਕੀਤਾ ਜਾਵੇ। ਜਿਹੜਾ ਇਸ ਸਮੇਂ ਵਾਂਝੇ ਰਹਿ ਗਿਆ, ਉਹ ਫਿਰ ਸਾਡੀ ਮੌਤ ਦੇ ਪਿੱਛੋਂ ਜੇ ਉਹ ਕੁਛ ਕਰੂਗਾ ਤਾਂ ਉਸ ਦਾ ਕੋਈ ਮੁੱਲ ਨਹੀਂ ਹੋਊਗਾ।
ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾਲ ਮੁਲਾਕਾਤ ਕਰਕੇ ਆਏ ਹਨ। ਉਹਨਾਂ ਦੇ ਵਕੀਲ ਵੀ ਹਨ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਜਿੱਥੇ ਸੰਦੇਸ਼ ਲੈ ਕੇ ਆਏ ਹਨ ਸਿੱਖ ਕੌਮ ਲਈ, ਤੇ ਉੱਥੇ ਉਹ ਇਹ ਵੀ ਸੰਦੇਸ਼ ਲੈ ਕੇ ਆਏ ਹਨ, ਜੇ ਕਿ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਸ ਦੇ ਲਈ ਜ਼ਿੰਮੇਵਾਰ ਮੁੱਖ ਮੰਤਰੀ ਨਿੱਜੀ ਤੌਰ ਤੇ ਭਗਵੰਤ ਮਾਨ ਹੋਣਗੇ। ਧੰਨਵਾਦ।